ਅੱਜਕੱਲ੍ਹ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰਦੇ ਅਤੇ Ludhiana ਦੇ ਦੁੱਗਰੀ ਰੋਡ ਉੱਪਰ Petrol Pump ਤੇ ਲੁਟੇਰਿਆਂ ਨੇ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਇਕਿਆਸੀ ਹਜ਼ਾਰ ਰੁਪਏ ਦੇ ਕਰੀਬ ਨਕਦੀ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਇਸ ਦੇ ਨਾਲ ਹੀ Petrol Pump ਦੇ ਕਰਿੰਦਿਆਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਇਸ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਇਹ ਕਿਹੜੀ ਰੋਡ ਪੈਂਦੀ ਹੈ?
ਇਹ ਸਰ ਦੋ ਸੌ ਫੁੱਟਾ ਰੋਡ ਹੈ ਜੀ, ਗਲਾਡਾ ਨੇ ਬਣਾਇਆ ਸੀਗਾ। ਇਹ ਧਾਂਦਰਾ ਰੋਡ ਤੋਂ ਜਿਹੜਾ ਅੱਗੇ ਬਾਈਪਾਸ ਬਣਿਆ ਨਵਾਂ, ਉਹ ਹੈ ਜੀ।
ਤੇ ਕਿ- ਕਿੰਨੀ ਕੁ ਦੀ ਲੁੱਟ ਹੋ ਗਈ ਹੈ?
ਇਹ ਸਰ ਇਕਿਆਸੀ ਹਜ਼ਾਰ ਰੁਪਏ ਨਗਦ ਲੈ ਗਏ ਜੀ ਅਤੇ ਇੱਕ ਮੋਬਾਈਲ ਫੋਨ ਲੈ ਗਏ ਜੀ।
ਕਿੰਨੇ ਕੁ ਬੰਦੇ ਸੀ ਉਹ?
ਸਰ ਇਹ ਨਾ ਤਿੰਨ ਜਣੇ ਆਏ ਸੀ ਪਲਸਰ ਮੋਟਰਸਾਈਕਲ 'ਤੇ, ਅਤੇ ਉਹਨਾਂ ਨੇ ਪਹਿਲਾਂ ਤੇਲ ਪਵਾਇਆ ਜੀ, ਉਸ ਤੋਂ ਬਾਅਦ ਉਹ ਪਾਣੀ ਪੀਣ ਦੇ ਬਹਾਨੇ ਪਿੱਛੇ ਆ ਕੇ ਆਫਿਸ 'ਚ ਵੜ ਗਏ ਅਤੇ ਲੜਕੇ ਨੂੰ ਗਨ ਪੁਆਇੰਟ 'ਤੇ ਜਿਹੜਾ ਪੈਸੇ ਲੁੱਟ ਕੇ ਲੈ ਗਏ ਜੀ। ਨਾਲੇ ਉਹਦੇ ਕੰਨ 'ਤੇ ਮਾਰਿਆ ਜੀ, ਨਾਲੇ ਜਿਹੜੇ ਬਾਹਰ ਲੜਕੇ ਸੀ ਉਹਨਾਂ ਨੂੰ ਵੀ ਮਾਰਿਆ ਜੀ ਉਹਨਾਂ ਨੇ ਸਿਰ 'ਤੇ।
ਜਿਸ ਟਾਈਮ ਆਏ ਸੀਗੇ ਉਸ ਟਾਈਮ ਇੱਥੇ ਰਸ਼ ਵਗੈਰਾ ਸੀਗਾ?
ਉਦੋਂ ਨਾ ਇੱਕ ਕਸਟਮਰ ਹੋਰ ਸੀਗਾ ਜੀ, ਉਹ ਨਾ ਦੂਰੋਂ ਦੇਖ ਕੇ ਸਾਈਡ 'ਤੇ ਹੋ ਕੇ ਦੌੜ ਨਿਕਲ ਗਿਆ ਸੀ।
ਨਿਕਲ ਗਿਆ।
ਹਾਂ
ਤੇ ਤੁਹਾਨੂੰ ਕੀ ਲੱਗਦਾ ਕਿ ਸ਼ਾਦੀ ਹੋ ਸਕਦੀ ਹੈ, ਕਿੱਦਾਂ ਹੋਇਆ?
ਹਾਂਜੀ।
ਤੁਹਾਨੂੰ ਕੀ ਲੱਗਦਾ ਸ਼ਾਦੀ ਹੋ ਸਕਦੀ ਹੈ ਜਾਂ ਪਹਿਲੇ ਅਗਲੇ ਨੇ ਪੂਰੀ ਪਹਿਲੇ ਕਦੇ ਨਹੀਂ ਆਏ?
ਨਹੀਂ, ਸਾਜ਼ਿਸ਼ ਨਹੀਂ ਹੈ ਜੀ ਇਹ ਇਹ ਨਹੀਂ, ਪਹਿਲੇ ਬੰਦੇ ਕਦੀ ਨਹੀਂ ਆਏ ਜੀ ਪਹਿਲਾਂ। ਨਾ, ਕਦੇ ਨਹੀਂ ਆਏ।
ਵੀ ਪੂਰਾ ਪਲਾਨ ਕਰਕੇ ਤੁਹਾਨੂੰ ਲੱਗਦਾ ਨਹੀਂ ਕਿ ਪਲਾਨ ਕਰਕੇ ਇਹ ਏਰੀਆ ਦੇ ਹੈ ਨਹੀਂ?
ਹਾਂ, ਇਹ ਬੰਦੇ ਇਸ ਏਰੀਆ ਦੇ ਹੈ ਹੀ ਨਹੀਂ ਜੀ ਇਹ, ਮਤਲਬ ਜਿਵੇਂ ਨਾ, ਹਾਂ ਹਾਂਜੀ ਹਾਂਜੀ।
ਇਹ ਮੋਨੇ ਸੀਗੇ, ਸਰਦਾਰ ਸੀ?
ਮੋਨੇ ਸੀਗੇ, ਮੋਨੇ ਸੀਗੇ, ਸਾਰੇ ਮੋਨੇ ਸੀਗੇ।
ਸਾਰੇ ਮੋਨੇ ਸੀ।
ਇੱਕ ਹੈਵੀ ਸੀਗਾ, ਥੋੜ੍ਹੇ ਪਤਲੇ ਸੀ ਬਾਕੀ ਦੋ ਜਣੇ।
ਪੁਲਿਸ ਨੇ ਕੰਪਲੇਂਟ ਕਿੰਨੀ ਦੇਰ ਬਾਅਦ ਕੀਤੀ?
ਅਸੀਂ ਪੰਜ ਸੱਤ ਮਿੰਟ ਬਾਅਦ ਹੀ ਕਰਤੀ ਸੀ ਜੀ।
ਪੰਜ ਸੱਤ ਮਿੰਟ ਬਾਅਦ।
ਹਾਂਜੀ।
ਤੇ ਪੁਲਿਸ ਨੇ ਆ ਕੇ ਕੀ ਕਿਹਾ?
ਪੁਲਿਸ ਨੇ ਆ ਕੇ ਜੀ ਬਿਆਨ ਦਰਜ ਕੀਤੇ ਸਾਰਿਆਂ ਦੇ, ਮੌਕਾ ਦੇਖਿਆ ਜੀ, ਨਾਲੇ ਵੀਡੀਓ ਸਾਰੀ ਕਰ ਰਹੇ ਜੀ ਚੈੱਕ, ਅਤੇ ਫੋਨ ਲੜਕੇ ਦਾ ਅਜੇ ਵੀ ਔਨ ਹੈ, ਉਹ ਟਰੇਸ ਹੋ ਰਿਹਾ ਜੀ।
ਤੇ ਟਾਈਮ ਕਿੰਨੇ ਵਜੇ ਦਾ ਸੀਗਾ?
ਇਹ ਪੰਜ ਵੱਜ ਕੇ ਸਤਾਰਾਂ ਮਿੰਟ 'ਤੇ ਹੋਇਆ ਜੀ।
ਪੰਜ ਵਜੇ ਕੇ ਸਤਾਰਾਂ ਮਿੰਟ ਤੇ।
ਹਾਂਜੀ
ਤੇ ਜਿਹੜੇ ਇਹ ਜ਼ਖਮੀ ਵਗੈਰਾ ਵੀ ਹੋਏ ਆ?
ਹਾਂਜੀ। ਇੱਕ ਲੜਕੇ ਦੇ ਸਿਰ 'ਤੇ ਵੱਜਿਆ ਜੀ, ਉਹਦੇ ਟਾਂਕੇ ਲੱਗੇ ਆ, ਫੋਰ ਹੈੱਡ 'ਤੇ ਮਾਰਿਆ ਜੀ ਉਹਦੇ, ਅਤੇ ਇੱਕ ਲੜਕੇ ਦੇ ਕੰਨ 'ਤੇ ਮਾਰਿਆ, ਕੰਨ ਉਹਦਾ ਫਟ ਗਿਆ।
ਅੱਜ ਕਰੀਬ ਪੰਜ ਕੁ ਵਜੇ ਨਾ ਸ਼ਾਮੀ ਮੋਟਰਸਾਈਕਲ ਤੇ ਤਿੰਨ ਬੰਦੇ ਆਏ ਸੀਗੇ, ਜਿਨ੍ਹਾਂ ਨੇ ਆ ਕੇ ਇੱਥੇ ਸਨੈਚਿੰਗ ਵਗੈਰਾ ਕੀਤੀ ਹੈ ਤੇ ਹਾਰਡਲੀ ਦੋ ਚਾਰ ਮਿੰਟ, ਉਹੀ ਪੰਜ ਮਿੰਟ ਲਾ ਕੇ ਤੇ ਇੱਥੋਂ ਸਨੈਚਿੰਗ ਕਰਕੇ ਫਿਰ ਇੱਧਰ ਨੂੰ ਅ, ਚਲੇ ਗਏ ਆ ਸ਼ਾਇਦ।
ਕਿਹੜੇ ਕਿਹੜੇ ਵੈਪਨ ਸੀ ਉਹਨਾਂ ਕੋਲ ਸਰ, ਹਥਿਆਰ ਸੀ?
ਆ ਉਹ ਵੈਰੀਫਾਈ ਅਸੀਂ ਪ੍ਰੋਪਰ ਕਰ ਰਹੇ ਹਾਂ ਫੁਟੇਜ ਸਾਰੀ ਦੇਖ ਕੇ ਤੇ ਉਸ ਤੋਂ ਬਾਅਦ
ਜਿਹੜੇ ਉਹ CCTV ਕੈਮਰੇ ਦਿਖਾ ਰਹੇ, ਇੱਕ ਦੇ ਹੱਥ ਰਿਵਾਲਵਰ ਸੀ, ਇੱਕ ਦੇ ਖੰਜਰ ਸੀ ਮਾਰ ਰਹੇ।
ਉਹ ਅਸੀਂ ਸਾਰਾ ਅ, ਕਰ ਰਹੇ, ਦੇਖ ਰਹੇ ਹਾਂ ਅ, ਖੰਗਾਲ ਕੇ ਜਿਹੜੀ ਫਿਰ ਉਹ ਕਾਰਵਾਈ ਅਸੀਂ ਆਪਣੀ ਉਹ ਕਰਕੇ ਛੇਤੀ ਫੜ ਲਾਂਗੇ ਬੰਦਿਆਂ ਨੂੰ ਅਸੀਂ, ਕੋਈ ਗੱਲ ਨਹੀਂ।
ਇਹ 'ਚ ਸਰ ਕਿੰਨੇ ਬੰਦੇ ਇਨਵੋਲਵ ਸੀ ਜਿਹੜੇ ਨਜ਼ਰ ਆਏ ਸਾਨੂੰ?
ਤਿੰਨ ਬੰਦੇ ਜਿਹੜੇ ਆ ਉਹ ਕਹਿ ਰਹੇ ਆ, ਜੋ ਇਹਨਾਂ ਦਾ ਵਰਸ਼ਨ ਆ ਗਿਆ Petrol Pump ਵਾਲਿਆਂ ਦਾ।
ਤਿੰਨੋਂ ਹਿੰਦੂ ਸੀ ਕਿ ਕੋਈ ਸਿੱਖ ਵੀ ਸੀ ਸਰ?
ਨਹੀਂ, ਉਹ ਤਾਂ ਕੈਪਸ ਵਗੈਰਾ ਹੀ ਪਾਈਆਂ ਸੀ ਉਹਨਾਂ ਨੇ ਤੇ ਹਾਂ।
ਕਿਹੜਾ ਥਾਣਾ ਪੈਂਦਾ ਸਰ ਇਹਨੂੰ, ਕਿਹੜਾ ਹੈ?
ਦੁਗਰੀ, ਹਾਂਜੀ।
Ludhiana ਤੋਂ ਕੈਮਰਾਮੈਨ ਹਰਜੀਤ ਨਾਲ ਅਭਿਸ਼ੇਕ ਦੀ ਰਿਪੋਰਟ, S M Z news.